ਲਓ ਜੀ ਭਾਈ, ਮੁਰਗੇ ਫਾਰਮਾਂ 'ਚ ਆਏ ਆ। ਮੁਰਗਾ ਫਾਰਮ ਕਿ ਮੁਰਗੀ ਅੰਕਲ?
ਹਲੇ ਤਾਂ ਬਣ ਮੁਰਗਾ ਬੈਠਾ ਜੀ।
ਹਾਂ ਬਾਈ।
ਬਣ ਮੁਰਗਾ ਕਿਵੇਂ ਪਾਣੀ ਪੀਊਗਾ ਉੱਠ ਕੇ ਦੱਸ ਬਾਈ, ਤੈਨੂੰ ਪੁੱਛ ਪਾਣੀ ਕਿਵੇਂ ਪੀਊਗਾ?
ਅਸੀਂ ਬਾਹਰ ਆਏ ਆ ਤੇ ਕਿਆ ਖਾ ਲਿਆ ਤਾਂ ਸਤਿ ਸ੍ਰੀ ਅਕਾਲ ਜੀ।
ਬਾਈ ਫਾਰਮ 'ਚ ਆਏ ਆ, ਜੱਗਾ ਲਜਾਈ ਜਾਂਦਾ। ਮੈਂ ਕਿਹਾ ਵੀ ਜਿਹੜੀ ਆ ਸਿਸਟਮ ਹੈ ਵੀ ਇਹਨੂੰ
ਅੱਛਾ,
ਫਿਲਟਰ
ਫਿਲਟਰ ਵਾਲਾ ਪਾਣੀ ਦਵਾਈ ਪਾ ਕੇ।
ਉਹਦੇ ਕਿੰਨਾ ਜਿਹਾ ਸਮਾਨ ਪਿਆ ਜੇ ਹੋਰ।
ਬਾਈ ਸਮਾਨ ਬਹੁਤ ਲੱਗਿਆ, ਦੇਖ ਲੈ।
ਕਿਆ ਚੀਜ਼ ਹੈ, ਬਹੁਤ ਖਰਚਾ ਆ ਜਾਂਦਾ ਫਾਰਮਾਂ ਪਰ।
ਉਹ ਮੈਨੂੰ ਲੱਗਦਾ ਜੱਗੇ ਆਹ ਪਾਉਂਦੀ ਹੈ।
ਆਹ ਹੈ ਪਾਣੀ ਵਾਲੇ, ਇਹ ਆ ਪਾਣੀ ਵਾਲੇ।
ਹੈਂ,
ਹਾਂ,
ਕਿਆ ਪਾਣੀ ਵਾਲੇ ਇਹ ਸਿੱਧਾ ਕਰ ਲੈ ਇੱਕ ਚੱਕ ਕੇ।
ਆ ਦੇਖੋ ਓਏ,
ਆ ਇਹਦੇ ਚ, ਹਾਂ ਇਹਦੇ ਚ।
ਹਾਂ, ਉਹ ਕੌਲਾ ਥੋੜੋ ਲੱਗਣਾ, ਜੱਗਾ ਗੱਲਾਂ ਨਹੀਂ ਲੱਗਿਆ ਕਰਦਾ। ਬਾਲ ਬਿਨਾ ਕੰਮ ਨਹੀਂ ਚੱਲਦਾ ਹੈਗਾ।
ਸਵੇਰੇ ਮਾਲ ਖਾਦਾ ਵਾ, ਸ਼ਾਮ ਤੇ ਪਤਾ ਹੀ ਰਹਿੰਦਾ।
ਇਹ ਤਾਂ ਠੀਕ ਹੈ। ਰਾਤ ਵੀ ਦੇ ਦੋ, ਇੱਕ ਤਸਲਾ ਦੇ ਦੋ, ਸਾਡਾ ਤਿੰਨਾਂ ਦਾ ਸਰ ਜਾਣਾ।
ਇੱਕ ਤਸਲਾ ਲੈ।
ਕਿਹੜਾ ਪੰਜਾ ਲਿਆਉਂਗੇ ਤੁਸੀਂ?
ਟੋਕੇ ਮਕਾਨ ਲਿਆਉਂਗੇ ਪੰਜਾ।
ਹੈਂ?
ਆਹ ਆਦਾ ਨਹੀਂ ਹੈ।
ਆਪਣੀ ਆਪਣੀ ਸ਼ਕਲ ਦਾ ਦਿਖਾ ਦੇ ਪਿੱਛੇ ਨੂੰ ਬੈਕ ਕੈਮਰਾ ਕਰਕੇ।
ਮੈਂ ਦੇਖ ਲਿਆ ਬਾਈ, ਹੈ ਕੰਮ ਔਖਾ ਏ। ਗਰਮੀ ਦੇ ਲੈ ਜਿਹੜਾ 45 ਚੱਲਦਾ।
ਸਾਰੇ ਨਾਲ ਚਾਅ ਚੜਦਾ ਕੰਮ ਦੇ।
ਬਾਈ ਤੁਸੀਂ ਹੁਣ ਕਿਆ ਪਤਾ ਕਿਆ ਕਰਦੇ ਰਾਤ ਨੂੰ।
ਅਸੀਂ ਬਦਲੀ ਜੀ ਟੱਕਰਾਂ ਮਾਰਦੇ ਵੀ ਜਾਂਦੇ ਆ।
ਔਰ ਇਹ ਦਲਵੀਰ ਨੇ ਵੀ ਕਹੀ ਚਲਾਈ ਵੀ ਹੈ। ਇਹ ਜਾਨੂੰ ਇੱਕ ਭਰ ਦਾ ਦੋ ਤਿੰਨ ਗੇੜੇ ਲਾਏ ਆਉਂਦੇ।
ਇਹ ਇੰਨਾ ਕੇ ਮਾਲ ਤਾਂ ਅੰਤ ਨਹੀਂ, ਦੋ ਦਿਹਾੜੀਆਂ ਦਾ ਹਿਸਾਬ ਇਹਦਾ ਇੰਨੇ ਕੁ ਨਾਲੇ।
ਹਾਂ,
ਅੰਕਲ, ਇੰਨਾ ਕੁ ਖਾਧਾ ਤਾਂ ਸਵੇਰੇ।
ਨਹੀਂ ਨਹੀਂ, ਇੰਨਾ ਨਹੀਂ।
ਹਾਂ।
ਇਹ
ਉਹ ਚੱਲ ਬੜੀ ਆ ਗਈ ਜਿਹੜੀ।
ਜਿੰਨੇ ਉਹਨਾਂ ਨੇ ਖਾਈ ਜਾਣੇ ਉਹਨੇ ਆਪਣੇ ਆਪ ਆਈ ਜਾਣੇ।
ਲਓ ਜੀ ਭਾਈ, ਮੁਰਗੇ ਫਾਰਮਾਂ 'ਚ ਆਏ ਆ। ਮੁਰਗਾ ਫਾਰਮ ਕਿ ਮੁਰਗੀ ਅੰਕਲ?
ਹਲੇ ਤਾਂ ਬਣ ਮੁਰਗਾ ਬੈਠਾ ਜੀ।
ਹਾਂ ਬਾਈ।
ਬਣ ਮੁਰਗਾ ਕਿਵੇਂ ਪਾਣੀ ਪੀਊਗਾ ਉੱਠ ਕੇ ਦੱਸ ਬਾਈ, ਤੈਨੂੰ ਪੁੱਛ ਪਾਣੀ ਕਿਵੇਂ ਪੀਊਗਾ?
ਅਸੀਂ ਬਾਹਰ ਆਏ ਆ ਤੇ ਕਿਆ ਖਾ ਲਿਆ ਤਾਂ ਸਤਿ ਸ੍ਰੀ ਅਕਾਲ ਜੀ।
ਬਾਈ ਫਾਰਮ 'ਚ ਆਏ ਆ, ਜੱਗਾ ਲਜਾਈ ਜਾਂਦਾ। ਮੈਂ ਕਿਹਾ ਵੀ ਜਿਹੜੀ ਆ ਸਿਸਟਮ ਹੈ ਵੀ ਇਹਨੂੰ ਚੁੰਝ ਮਾਰ ਕੇ ਮੁਰਗੇ ਨੇ ਪਾਣੀ ਪੀਣਾ ਹੈ। ਇਹ ਕਹਿੰਦਾ ਭਾਂਡਾ ਲੱਗਣਾ ਹੈ। ਭਾਂਡਾ ਥੋੜੋ ਲੱਗਣਾ ਹੈ, ਕਿੰਨੇ ਕੁ ਉਹ ਅੰਕਲ ਗੱਲ ਸੁਣ ਲੈ, ਭਾਂਡੇ ਕਿੰਨੇ ਕੁ ਲਾ ਲੂਗੇ?
ਉਹ ਭਾਂਡਾ ਲੱਗਾ, ਛੋਟੇ ਬੱਚੇ ਆ ਬਹੁਤ।
ਜਿੰਨੇ ਆਹ ਨਿਊਜ਼ ਲਾਉਣੇ ਭਾਂਡੇ ਲੱਗਣੇ ਆ,
ਉਹ ਯਾਰ ਨਿਊਜ਼ ਵਾਲੇ ਜਮੀ ਧਰਤੀ ਪੈ ਜਾਣਾ ਉਹਨੇ, ਉਰੇ ਚੁੰਝ ਮਾਰਨੀ ਚ ਪਾਣੀ ਨਿਕਲਣਾ ਹੈ ਮੁਰਗੇ ਨੇ।
ਥੱਲੇ ਗਿੱਲਾ ਨਹੀਂ ਹੋਊਗਾ।
ਹੈਂ ਯਾਰ, ਜੇ ਚੁੰਝ ਚੱਕ ਲਈ ਨਾ ਉੱਪਰ ਹਟ ਜਾਣਾ। ਦੇਖ ਸਿਸਟਮ ਹੈ ਇਹ।
ਆ ਦੇਖ।
ਐਂ ਚੁੰਝ ਮਾਰੀ ਆ, ਵਿੱਚੋਂ ਕੇ ਪਾਣੀ ਆ ਗਿਆ, ਪੀ ਕੇ ਉਹਨੇ ਥੱਲੇ ਛੱਡ ਦੇਣਾ। ਆਪਣੇ ਕੱਢੀ ਨੈਟ ਪਰ ਯਾਰ ਵੀ ਮੁਰਗਾ ਪਾਣੀ ਕਿਵੇਂ ਪੀਂਦਾ।
ਉਹ ਛੋਟੇ ਜਿਹੇ ਬੱਚੇ ਨੂੰ ਕਿਆ ਪਤਾ ਵੀ ਇਹਨੂੰ ਠੁੰਗ ਲਾਉਣੀ ਆ।
ਲੈ ਸਭ ਪਤਾ ਉਹਨੂੰ, ਸਭ ਪਤਾ ਮੁਰਗੇ ਨੂੰ।
ਪੰਗਾ ਹੀ ਲਾਉਂਗਾ ਜੀ ਉਹ ਤਾਂ।
ਉਹਨੂੰ ਐ ਵੀ ਪਤਾ ਬਾਰਵਾਂ ਪਤੀਲੇ 'ਚ ਪੈਣਾ।
ਆਹ ਤਾਂ ਕੋ ਦਾੜੀ ਪਤਾ ਫੇਰਦਾ ਤਾਂ ਆਰਾਮ ਹੈ।
ਮੇਰੀ ਗੱਲ ਸੁਣ, ਅੰਕਲ ਨੂੰ ਮੌਜ ਹੋ ਗਈ, ਲਾਗ ਗੁਆਂਢ ਚ ਮੁਰਗੇ ਆ ਗਏ।
ਅੰਕਲ ਕਹਿੰਦਾ ਖਾਂਦਾ ਏ।
ਆ ਇਹਨਾਂ ਚ ਕਿਆ ਤਾਂ ਕਾਜੂ ਜੇ।
ਇਹ ਚ ਗੀਰੀ ਵੰਡੀ ਹੈ ਵੇਲਾ ਉੱਪਰ ਯਾਰ।
ਉਹ ਹਾਂ, ਉਹ ਦੇਖ ਕਾਜੂ।
ਇਹ ਬਾਲਟੀ ਬਾਲਟੀ ਪਈ ਆ।
ਭਾਈ ਇੱਕ ਗੱਲ ਹੈ
ਬਾਲਟੀ ਬਾਲਟੀ ਮੰਨਿਆ ਤੂੰ ਹੈਗਾ ਤੇਰਾ ਆਹ ਹੋਣੇ ਆ।
ਵੀ ਇੱਕ ਗੱਲ ਹੈ ਵੀ ਪਹਿਲਾਂ ਐਂ ਲੱਗਦਾ ਰਿਹਾ ਫਾਰਮ ਲੇਟ ਚੱਲਣਾ, ਹੁਣ ਤਾਂ 10 ਕੁ ਦਿਨ 'ਚ ਸਾਰਾ ਕੁਝ ਹੋ ਗਿਆ
ਇਹਨਾਂ ਚ ਆਹ ਹੋਣੇ ਕੁੱਤੇ ਜੇ।
ਹੈ ਕਿ
ਇਹ
ਹਾਂ
10 ਦਿਨ 'ਚ ਹੋ ਗਿਆ।
ਇਹਨਾਂ ਨਾਲ ਨਾ, ਉਹ ਇਹਨਾਂ ਜੱਗੇ ਠੰਡੇ ਰਹਿੰਦਾ ਹੋਣਾ ਟੀਨਾ।
ਹੂੰ।
ਹੁਣ ਤਾਂ ਮੇਰੇ ਹਿਸਾਬ ਨਾਲ 20 ਕੁ ਦਿਨ 'ਚ ਮੁਰਗੇ ਪੈ ਜੂਗੇ ਜੇ ਖਿੱਚ ਖਿੱਚ
ਲੈ ਵੀ ਚੱਲ,
ਹੁਣ ਤਾਂ ਚੂਚਿਆਂ ਦੀ ਤਿਆਰੀ ਆ।
ਕੇ ਕਰੀ। ਹਾਂ,
ਸਫਾਈ ਹੋ ਗਿਆ।
ਲੈ ਵੀ ਚਲੋ ਫਿਰ ਚੱਲ, ਦਮ ਤੇ 10 ਮਿੰਟ ਲਾ ਦਈਏ।
ਕੀ ਹੋ ਗਿਆ?
ਕੰਮ ਇੱਕ।
ਕੰਮ ਇੱਕ, ਚੱਲ ਆ ਜਾ।
ਹਾਂ
ਆਜੋ ਆਜੋ ਦੋਏ ਜਾਣੇ।
ਉਹ ਆ ਜਾ।
ਬਾਈ, ਗੱਲ ਸੁਣ ਲਓ,
ਇੱਕ ਬੰਦਾ ਹੋਰ ਆ, ਤਿੰਨ ਹੋ ਗਏ ਆਪਾਂ।
ਹਾਂ, ਚਾਰ ਹੋ, ਪੰਜ ਹੋ ਗਏ ਆਪਾਂ।
ਆਉਣੇ ਬਾਲਟੀ ਚੱਕ ਪਹਿਲਾਂ ਉੱਪਰ।
ਆ ਚਾਚੇ ਨੇ ਇਕੱਲੇ ਹੀ ਡੱਬੇ ਖਾ ਕੇ ਦੇਖ ਲੈ ਇੱਧਰ ਮੈਂ ਹੁਣ ਕਵਰ ਮਿਲਦੇ ਆ ਬਾਅਦ ਮੈਂ ਵੀ ਸਾਨੂੰ ਸਾਲਾ ਕੋਲੇ ਨਹੀਂ ਬੁਲਾਏ ਹੈਗੇ।
ਉਹ ਦੇਖ ਲੈ, ਮੈਂ ਕੋਲ ਰਹਿਣਾ ਪੰਡਤ, ਪੰਡਤ ਕੋਲ ਰਹਿੰਦੇ ਆ, ਪੰਡਤ ਕੋਲ ਰਹਿੰਦੇ ਆ, ਦੇਖ ਲੈ।
ਚਾਚੇ ਨੂੰ ਲਾਂਭਾ ਦੇਣਾ ਬਾਈ ਜੇ ਮਿਲਿਆ।
ਅੰਕਲ, ਤੁਸੀਂ ਕਿਹੜੇ ਮੌਕੇ 'ਤੇ ਹਾਜ਼ਰ ਹੋਏ ਆ?
ਨਾਮਧਾਰੀ ਸੇਠ, ਸਮਰਾੜਾ ਰੋਡ, ਬਗਲੀ ਕਲਾਂ।
ਨਾ ਉਰੀ ਤਾਂ ਰਹਿੰਦੇ ਆ ਅਸੀਂ। ਬਹੁਤ ਦੂਰ ਤੇ ਆਇਆ ਡੱਬਾ।
ਆਉਣੇ ਆਹ ਰੱਸੀ ਕਿੱਧਰ ਚੱਕੀ ਆ? ਉਹਨੇ ਰੱਸੀ ਉਹ ਕਰਤੀ। ਮੈਂ ਕਹਿੰਦਾ
ਨਹੀਂ, ਇਹ ਪਹਿਲੇ ਨਿਕਲੀ ਸੀ।
ਇੱਕਣੇ ਆ।
ਉਹ ਫੁੱਦੂ ਉੱਪਰ ਚੱਕਣਾ ਹੈ ਕੌਲਾ,
ਉਹ ਆਹ ਲੋਹੇ ਵਾਲੀ ਲਈ ਚਾਚੇ ਤੋਂ।
ਉਹ ਰੱਸੀ ਨਿਕਲੀ ਵੀ ਉਹਦੀ।
ਹਾਂ ਠੀਕ ਆ।
ਉਹ ਆਹ ਚੱਕਣੀ ਐ।
ਇਹਨੇ ਉਹ ਦੂਈ ਚੱਕਦੀ, ਉਹ ਚੱਕ ਹੋਣੀ ਆ।
ਬਸ ਤੈਨੂੰ ਮੁਰਗਾ ਨਹੀਂ ਮਿਲਣਾ ਹੈਗਾ ਫਿਰ।
ਹਾਂ,
ਉਹ ਇਹਨੂੰ ਠੰਡ ਨਹੀਂ ਲੱਗੂ ਮੁਰਗੇ ਨੂੰ?
ਪੱਲੀ ਲੱਗਣੀ ਪੱਲੀ,
ਉਹਦਾ ਕੱਪੜਾ ਲੱਗ ਜਾਂਦਾ
ਅੱਛਾ ਅੱਛਾ
ਗਰਮੀ 'ਚ ਤਾਂ ਕੂਲਰ ਲੱਗੂਗਾ ਬੜਾ, ਕਿਉਂਕਿ ਉਹ ਬੜਾ ਸਿਸਟਮ ਜਿਹਾ ਕਿਆ ਲੱਗਿਆ ਇੱਧਰ ਆਹ
ਕੂਲਰ ਉਹ ਉੱਤੇ ਉਹਦਾ ਪਾਣੀ ਦਵਾਈ ਪਾ ਕੇ ਪਾਣੀ ਦੇਣਾ ਇਹਨਾਂ ਨੂੰ ਰੀਜਨਲ
ਅੱਛਾ,
ਫਿਲਟਰ।
ਫਿਲਟਰ ਵਾਲਾ ਪਾਣੀ ਦਵਾਈ ਪਾ ਕੇ।
ਉਹਦੇ ਕਿੰਨਾ ਜੇ ਸਮਾਨ ਪਿਆ ਜੇ ਹੋਰ ਕਿਆ
ਬਾਈ ਸਮਾਨ ਬਹੁਤ ਲੱਗਿਆ, ਦੇਖ ਲੈ।
ਆਹ ਕਿਹੜਾ ਹੈ?
ਚੀਜ਼ ਹੈ, ਬਹੁਤ ਖਰਚਾ ਆ ਜਾਂਦਾ ਫਾਰਮਾਂ ਪਰ।
ਉਹ ਮੈਨੂੰ ਲੱਗਦਾ ਜੱਗੇ ਆਹ ਪਾਉਂਦੀ
ਆਹ ਹੈ ਪਾਣੀ ਵਾਲੇ, ਇਹ ਆ ਪਾਣੀ ਵਾਲੇ।
ਹੈ
ਹਾਂ,
ਕਿਆ ਪਾਣੀ ਵਾਲੇ ਇਹ ਸਿੱਧਾ ਕਰ ਲੈ ਇੱਕ ਚੱਕ ਕੇ।
ਆ ਦੇਖੋ ਓਏ
ਆ ਇਹਦੇ ਚ, ਹਾਂ ਇਹਦੇ ਚ
ਹਾਂ, ਉਹ ਕੌਲਾ ਥੋੜੋ ਲੱਗਣਾ ਜੱਗਾ, ਗੱਲਾਂ ਦੇ ਲੱਗਿਆ ਕਰਦਾ। ਇਹਦਾ ਯਾਰ ਬੜੇ ਛੋਟੇ ਮੁਰਗੇ ਹੋਣੇ ਉਹਨਾਂ ਵਾਸਤੇ ਹੈ ਇਹ।
ਆ ਲਾ ਉਤਲੇ ਨਹੀਂ ਹੈ।
ਯਾਰ, ਸਟੈਂਡ ਹੈ ਰੱਖਣ ਵਾਲੇ ਇਹਨਾਂ ਦੇ।
ਆ ਇਹਦੇ ਮਾਤੇ ਪਾਣੀ ਜਾਣਾ ਹੈ ਸਾਰੇ ਹੀ,
ਅੱਛਾ ਜੀ,
ਤਾਂ ਹੀ ਲੱਗਿਆ।
ਸਿੰਟੈਕਸ ਵਾਲਾ ਦਾ
ਇਹ ਚੋਂ ਪਾਣੀ ਆਉਣਾ ਬਾਹਰ ਤੇ ਉਹ
ਹਾਂ
ਆਹ ਕੀ ਹੈ?
ਖੱਡੇ ਚੋਂ
ਅੱਛਾ, ਆ ਦੇਖ, ਹਾਂ ਆ ਪਾਈਪ ਲਾਉਣਾ ਪੈਣਾ।
ਬਾਈ, ਇਹਦਾ ਚੱਲੇ ਤੇ ਹੀ ਪਤਾ ਲੱਗੂਗਾ, ਕੁਛ ਨਹੀਂ ਸਮਝ ਲੱਗਦਾ। ਆਉਨੇ ਗਿਣਤੀ ਮਾਰਦਾ ਕਿੰਨੇ ਮੁਰਗੇ ਆਜੂਗੇ ਸਿਰੇ ਤੱਕ? ਆਜੂਗਾ 2000?
ਜਗ੍ਹਾ ਬਹੁਤ ਆ,
ਹਾਂ,
ਕਿੰਨਾ ਆ ਜੂਗਾ ਅੰਕਲ?
ਜਗ੍ਹਾ ਬਹੁਤ ਆ। ਇਹਦੇ ਵਿੱਚ ਤਾਂ
4-5000 ਮੁਰਗਾ ਆਜੂਗਾ ਜੀ।
5000 ਮੁਰਗਾ ਜ਼ਰੂਰ ਆ ਸਕਦਾ ਹੈ।
ਉਹ ਲੰਬੀ ਬਹੁਤ ਆ ਪਿੱਛੇ ਨੂੰ ਯਾਰ।
ਲਾਮ ਬਹੁਤ ਆ ਬੱਚਾ, ਫਾਰਮ ਬਹੁਤ ਬੜਾ।
ਜੱਗੇ, ਹੁਣ ਤੂੰ ਕਹਿੰਦਾ ਤਾਂ ਵੀ ਤੇਰੇ ਸ਼ੈੱਡ ਜਿੱਡਾ ਦੇਖਦਾ ਹੈਗਾ ਕਿ ਜਦ
ਨਹੀਂ ਜ਼ਿਆਦਾ।
ਜ਼ਿਆਦਾ
ਜ਼ਿਆਦਾ ਲੰਬਾ ਉਰੇ ਤੇ ਪਤਾ ਲੱਗਦਾ।
ਜੇ ਸਾਡੇ ਦੋਨੇ ਸ਼ੈੱਡ ਮਿਲਾਈਏ, ਗਾਹਾਂ ਤੇ ਗਾਹਾਂ ਕਰੀਏ, ਉਹ ਦੋ ਆ ਨਾ, ਇੱਕ ਕਰ ਦਈਏ, ਇੰਨੀ ਜਗ੍ਹਾ, ਇੰਨੀ ਜਗ੍ਹਾ ਹੈਗੀ ਦਾ
ਹਾਈ ਹਾਂ ਹਾਈ ਉਨੀ ਹੈਗੀ ਇਹ ਹੁਆ 100 ਫੁੱਟ ਕੇ ਜ਼ਿਆਦਾ।
200
200 ਫੁੱਟ ਹੈ।
ਅੰਕਲ ਤੈਂ ਕਹਿਣਾ ਹੁਣ ਕਿਆ ਕਹਿੰਦਾ, ਸ਼ੈੱਡ ਤਾਂ ਐਡਾ ਉੱਚਾ ਕਰ ਲਿਆ, ਹੁਣ ਕਿਰਪੈਨ ਵੀ ਲਿਆ।
200 300।
ਲੈ, ਉਹ ਤੁਹਾਡੀ ਦਿਲ ਦੀ ਗੱਲ ਕਹਿਤੀ ਹੈ।
ਦੇਖਣਾ ਮਰਜੀ ਵਾੜ ਦੇ ਅੰਕਲ ਅੰਦਰ ਹੁਣ।
ਮੁਰਗਿਆਂ ਨੇ ਪਾਣੀ ਪੀਣਾ, ਤੈਂ ਨਹੀਂ ਪੀਣਾ ਹੈਗਾ।
ਉਹ ਤੂੰ ਨਾ ਪੀਣ ਲੱਗ ਜੀ ਦਵਾਈ ਵਾਲਾ ਪਾਣੀ।
ਇਹ ਨਵੀਂ ਟੈਕਨੋਲੋਜੀ ਦਾ ਸਿਸਟਮ ਸਾਰਾ ਉੱਪਰ ਥੱਲੇ ਚੱਕ ਹੁੰਦੇ ਆ
ਹਾਂ,
ਹਾਂ,
ਪਾਣੀ ਉਹਦਾ।
ਤਾਂ ਹੀ ਟਾਈਮ ਲਾਇਆ ਬਾਈ ਨੇ।
ਵਰਤੀਆਂ ਟੂਬਾਂ ਸਾਰੀਆਂ।
ਹਾਂ,
ਕੱਲੇ ਕੱਲੇ ਬੋਰਡ ਲੱਗੇ ਆ, ਕੱਲੇ ਕੱਲੀ ਜਗ੍ਹਾ।
ਭਾਈ ਖਰਚਾ ਬਹੁਤ ਆ ਗਿਆ।
ਜੇ ਕਿ ਲੱਗ ਗਿਆ ਹੁਣ 10 ਲੱਖ ਲੱਗ ਗਿਆ ਹੁਣ।
ਸੀਮੈਂਟ ਦਿੱਤੀਆਂ।
ਜ਼ਿਆਦਾ ਜ਼ਿਆਦਾ ਯਾਰ, 10 ਲੱਖ।
ਹਾਂ ਭਾਈ, ਅੱਜ ਕੱਲ ਛੱਡੇ ਨਹੀਂ ਪੈਂਦਾ ਹੈਗਾ।
ਸ਼ੈੱਡ ਦੀ ਭਾਵੇਂ ਕਿੰਨੀ ਕੀਮਤ ਹੱਥ ਤੇ ਪਰੇ।
ਉਹ ਜੱਗੇ ਭਖਦਾ ਨਹੀਂ ਹੈਗਾ ਦਿਲ ਖੁੱਲੇ ਕਰਕੇ ਹੈ।
ਉਹ ਯਾਰ ਇੱਕ
ਇਹਦੇ ਕਰਕੇ ਆ
ਹਾਂ
ਹਵਾ ਕ੍ਰੋਸ ਹੋਈ ਜਾਂਦੀ ਹੈ ਨਾ।
ਹਵਾ ਕਰਾ ਦੂੰਗਾ।
ਹਵਾ ਕਿਹੜਾ ਹੁੰਦੀ ਆ ਕਬਨੇ ਹੁਣ।
ਹਾਂ, ਇੱਕ ਬਾਈ ਜਿਹੜਾ ਆਹ ਉੱਪਰ ਸ਼ੀਟ ਲੱਗੀ ਵੀ ਇਹਦੇ ਕਰਕੇ ਭਖਦਾ ਨਹੀਂ ਹੈਗਾ।
ਹੁਣ ਆਇਆ ਖਰਚੇ ਦੀ ਤਾਂ ਗੱਲ ਆਇਆ, ਜਿਹੜਾ ਆਪਾਂ ਜੜ ਤੇ ਚੱਕਣਾ ਹੈ, ਜਿੰਨਾ ਇਹਦਾ ਇੱਥੇ ਖਰਚਾ ਆ ਗਿਆ ਥੱਲੇ ਉੱਪਰ ਵਾਲੇ 'ਚ ਖਰਚਾ ਨਹੀਂ ਕਹਿੰਦੇ ਹੈਗਾ।
ਲੱਗੂ ਫਿਰ
ਅੱਛਾ।
ਹਾਂ, ਜਿਹਨੇ ਉੱਪਰ ਦੀ ਮੰਜ਼ਿਲ ਪਾਉਣੀ, ਫਰਜ਼ ਕਰ ਲੈਂਟਰ ਪਿਆ ਵਾ ਹੁੰਦਾ ਇਹ, ਉਹ ਫ੍ਰੀ ਆ।
ਜੇ ਹੁਣ ਜੇ ਕਿ ਲੈਂਟਰ ਪੈਣਾ ਹੈ, ਲੈਂਟਰ ਦੇ ਬਾਅਦ ਮੈਂ ਆਹੀ ਛੱਤ ਉੱਪਰ ਚੱਕ ਹੋ ਜਾਣੀ, ਲੈਂਟਰ 'ਤੇ ਖਰਚਾ ਆਉਣਾ ਹੈ।
ਇਹੀ ਚੱਕਰ, ਹਾਂ, ਲੈਂਟਰ 'ਤੇ ਖਰਚਾ ਬਸ। ਹਾਂ, ਕਿਉਂਕਿ ਇਹਨਾਂ 'ਤੇ ਖਰਚਾ ਹੋ ਲਿਆ, ਧਰਤੀ ਜੋ ਇਹ ਆਏ ਆ ਭਾਰਤ ਪਾਇਆ ਨੂੰ ਬਹੁਤ ਖਰਚਾ ਆ ਲਿਆ।
ਭਰਤ ਪਾਇਆ ਨਿਊਆਂ ਕੱਢੇ ਬਹੁਤ ਕੰਮ।
ਚੱਲ ਚੱਲੀਏ ਫਿਰ।
ਇੱਕ ਛੱਪਰ ਨਹੀਂ ਪੈਂਦਾ ਅੱਜ ਕੱਲ੍ਹ।
ਹਾਂ, ਉਹਨੇ ਲੈ ਲਏ ਦੋ ਮੁਰਗੇ।
ਥਾਣੇ ਮੁਰਗੇ ਮਰ ਕੇ ਮੈਨੂੰ ਨਹੀਂ ਪਤਾ, 30 35 ਲੱਖ ਰੁਪਏ ਚ ਕੰਮ ਸਟਾਰਟ ਹੋਣਾ ਇਹ। 30 35 ਲੱਖ ਰੁਪਏ
ਹੈ ਉਹਨੇ ਗੱਲ ਤਾਂ ਸੁਣ, ਲੈ ਲਾ ਦੋ ਮੁਰਗੇ, ਚੱਲੀਏ ਫਿਰ।
ਨਾ ਮੁਰਗੇ ਨਹੀਂ ਖਾਣੇ ਯਾਰ,
ਆਪਣਾ ਹੀ ਤਾਂ ਹੋ ਜੇ ਕਰਨਾ।
ਹਾਂ,
ਅੰਕਲ ਖਾ ਲੈ ਇੱਕ ਵਾਰ।
ਤੁਹਾਡੇ ਕੋਲ ਡਾਂਗ ਵੀ ਮੇਰੇ ਕਹਿੰਦੀ ਜੇ ਵਾਰ ਵਾਰ ਫਾਰਮਾ ਚਾਚੇ ਨੇ ਕੁੱਟਣੇ ਪਾਉ।
ਗਿਣਤੀ ਰੱਖਣੀ।
ਉਹਦਾ ਜੇ ਕੋਈ ਊ ਫੁੜਕ ਗਿਆ ਉਹ ਮਿਲ ਜੇ ਕਰਨਾ ਹੈ।
ਤੁਸੀਂ ਸਾਲੇ ਉਹ ਸੁੱਕ ਸੁੱਕੀ ਜੇ ਕਹਿੰਦੇ ਵੀ ਅੱਜ ਦੋ ਫੜ ਕੇ ਜਾਣ, ਦੁਪਹਿਰ ਤੇ ਚੱਲੀਏ ਫਿਰ।
ਉਹ ਲਾਈਓ ਆ,
ਮੈਂ ਕਹਿੰਦਾ ਅੰਕਲ ਗਰਮੀ ਸਾਡੀ ਅਜੇ ਮੁਰਗੇ ਖਾ ਖਾ ਲੰਘ ਜਾਣੀ ਹੁਣ ਤਾਂ।
ਉਹ ਊ ਆਫਲ ਜਾਣਾ।
ਨੇਤਰ ਬਾਈ ਗਿਆ ਵਾਲੀ ਤਾਂ ਚੱਲ ਪਿਆ ਦਾ ਕੰਮ।
ਹੂੰ
ਸਾਨੂੰ ਆ ਨਜ਼ਾਰਾ, ਇੰਨੀ ਰੌਣਕ ਰਾਤ ਅਸੀਂ ਇੱਧਰ ਗਏ ਪਾਣੀ ਦੇਖਣ,
ਰੌਣ ਪਊ।
ਹੂੰ ਲਾਈਟਾਂ ਬਲਦੀ ਰਿਹਾ।
ਗੰਨੇ ਨੂੰ ਪਾਣੀ ਪੈਂਦਾ ਤਾਂ ਇਹ ਬਾਈ ਲਾਈਟਾਂ ਬਾਹਰ ਗੱਲੇ ਛੱਡਦੇ, ਜੰਗਲ 'ਚ ਮੰਗਲ ਹੋਵੇ, ਭਈਏ ਚਾਚਾ ਸਾਰੇ ਬਾਪੂ ਜੀ ਉਰੇ ਬੈਠੇ।
ਭਾਈ ਆਹਾ ਜੱਗੇ ਦੇ ਘਰ ਕੰਨੀ ਤੇ ਆਈ ਸਪਲਾਈ, ਇੰਨੇ ਨਜ਼ਾਰਾ ਲਿਆਉਣਾ ਉਰੇ, ਬੜਾ ਕੂਲਰ ਲੱਗਣਾ।
ਹਾਂ, ਕੁਛ ਲਾਈ ਜਾਓ ਜੀ।
ਹਾਂ, ਉਹਨੇ ਮੈਂ ਕਹਿੰਦਾ ਆਪਾਂ ਲੈ ਚੱਲੀਏ ਡਰਮ ਚ ਤਾਰ ਕੇ। ਲੈ ਹਾਂ ਉਹਨੇ ਭਾਈ ਹੋ ਗਿਆ ਹੀਲਾ ਬੜਾ ਹੋ ਗਿਆ ਭਾਈ, ਇਹ ਤਿਆਰੀ ਹੈ ਬਸ ਭਾਈ ਹੁਣ।
ਰੰਮ ਚ ਬਹੁਤ ਹੀਲਾ ਹੋ ਗਿਆ।
ਲੈ ਇਧਰ ਆ ਮੁੰਡਾ ਕਹਿੰਦਾ ਤੇਰੀ ਕਣਕ ਪੱਕ ਗਈ, ਵਢਾ ਦੇ।
ਕਣਕ ਵਢਾ ਦੇ,
ਰੋਕੀ ਬੜੀ ਰੋਕੀ ਬਾਈ, ਵਾਕਈ ਗੱਲਬਾਤ ਹੈ।
ਵਢਾ ਦੇ। ਦੇਖਤਾ ਦਾਣਾ ਪੱਕ ਗਈ, ਪੱਕ ਗਈ।
ਕਣਕ ਤਾਂ ਬਾਈ ਗਈ ਆ ਦੇਖੋ, ਇਹ ਤਾਂ ਐ ਹੋ ਗਿਆ ਵੀ ਜਿੱਕਣਾ ਹੁਣੇ ਵੱਢ ਹੋਣੀ ਆ ਮੈਨੂੰ। ਲੈ ਜਮਾਂ ਹੀ ਖੜਕ ਗਈ ਬਾਈ।
ਮੈਂ ਕਹਿੰਦਾ 4-5 ਦਿਨ ਚ ਵੱਢਣ ਵਾਲੀ ਹੋ ਜਾਣੀ।
ਮੈਂ ਕਹਿੰਦਾ ਫੋਨ ਕਰੇ ਦੀ ਇਹ ਗੱਲ ਨੂੰ ਵੀ ਕਹ ਲੈ ਆ ਧੌਰੀ ਕੱਢ ਕੇ ਵਢਾਈ ਜਾਈਏ।
ਦੇਖ ਦਾਣਾ, ਦੇਖਤਾ ਵਿੱਚ ਦਾਣਾ,
ਹੈਂ? ਲੈ ਕਰ ਚੈੱਕ, ਦੇਖ ਨਾਲੇ ਮੋਟਾ ਪਤਲਾ ਕਿਆ ਕਹਿੰਦਾ ਕਣਕ ਦਾ ਦਾਣਾ
ਦਾਣਾ ਨਰਮ ਹੈ ਜੀ।
ਹੈ, ਉਦਾਂ ਹੈਗਾ ਵਿੱਚ ਦਾਣਾ ਹੈ।
ਆ ਦੇ ਦਾਣਾ
ਦਾ 5-7 ਦਿਨ ਦੀ ਗੇਮ, 10 ਦਿਨ ਦੀ ਗੇਮ ਹੈ ਦਾ ਬਾਈ।
10 ਦਿਨ ਦੀ ਹੈਗੀ ਹੈ।
ਉਦਾਂ ਖੜਕ ਗਈ ਉੱਪਰ ਤੇ ਦੇਖਣੇ ਚ ਲੱਗਦੀ ਹੈ ਵੀ 10 ਕੁ ਦਿਨ ਚ ਕੰਮ ਜਿਹਾ ਹੋ ਜਾਣਾ ਇਹਦਾ।
ਆਹ ਦਾਣਾ ਬਈ,
ਅਮਨੇ ਜਿੰਨੀ ਅੱਜ ਧੁੱਪ ਆਉਣੀ ਸ਼ੋਅ ਤਾਂ ਨਹੀਂ ਹੁੰਦੀ ਹਵਾ ਜੀ ਕਰਕੇ, ਨਹੀਂ ਤਾਂ ਬਹੁਤ ਧੁੱਪ ਲੱਗਦੀ। ਪਤਾ ਨਹੀਂ ਇੱਧਰ ਬੂਟਿਆਂ ਕਰਕੇ ਹਵਾ ਲੱਗਦੀ ਹੈ, ਉਹ ਨਹੀਂ ਲੱਗਦੀ ਹੈਗੀ ਹਨਾ।
ਹਵਾ ਲੱਗਦੀ ਹੈ। ਦਾਣਾ ਨਰਮ ਹੈ ਹਜੇ ਬਹੁਤ।
ਨਹੀਂ ਉਦਾਂ ਮੌਜ ਹੈ ਸਿਰ ਦੀ,
ਹੁਣ ਯਾਰ ਹਵਾ ਲੱਗੀ ਜਾਂਦੀ ਸਿਰ ਨੂੰ ਜਿੱਦਾਂ ਦੀ
ਨਹੀਂ ਤਾਂ ਫੇਰ ਡਰਾਇਰ ਸਪਰੇ ਕਿੰਨਾ ਕੋਲਾ ਕਿੰਨਾ ਖਰਚਾ ਬਚੇ ਜਿੱਦਾਂ ਕਟਾਏ,
ਜਿੱਦਾਂ ਦੇ। ਮੈਂ ਕਹਿੰਦਾ ਮੇਰਾ 1000 ਰੁਪਏ ਬਚ
ਨਾਲੇ ਵਾਲ ਬਚ ਗਏ, ਉਹ ਕੈਮੀਕਲ ਦੇ ਵਾਲ ਵੀ ਖਰਾਬ ਕਰਨੇ ਤੇ।
ਨਾਲੇ ਨਾਲੇ ਜਿੱਦਾਂ ਦੀ ਟੋਪੀ ਤਾਰੀ ਉਦਾਂ ਦੇ ਵਾਲ ਛੇਤੀ ਵਧਣ ਲੱਗ ਗਏ ਆ।
ਹਾਂ ਚੱਲ ਚੱਲੀਏ।
ਬਾਈ ਦੇਖੋ ਆ ਲੇਟ ਕਣਕ ਬੀਜੀ ਤੀ, ਇਹ ਹਰੀ ਪਈ ਐ, ਪਤਾ ਨਹੀਂ ਇਹਨੂੰ ਦੇਖ ਕੇ ਹੀ ਲੱਗੀ ਜਾਂਦਾ ਪੱਕ ਗਈ ਕਿ ਨਹੀਂ।
ਨਹੀਂ, ਉਹ ਤਾਂ ਬਾਹਰ ਬਾਹਰ ਦੇ ਤਾਂ ਹੋ ਗਈ ਦਾਣੇ, 10 ਕੁ ਦਿਨ ਦੀ ਖੇਡ ਹੋਰ ਆ ਬਸ।
ਬਾਕੀ ਭਾਈ ਸਾਨੂੰ ਤਾਂ ਬੂਟਿਆਂ ਨੇ ਬਚਾਏ ਪਏ ਇੱਧਰ। ਜੇ ਕਿਸੇ ਨੇ 2 ਕਿੱਲੇ ਲਾਏ ਪਏ ਐ ਤਾਂ ਚੰਗੇ ਰੇਟ ਵਿਕਦੇ ਭਾਈ, 10 ਲੱਖ ਘੱਟੋ ਘੱਟ ਆ ਜਾਂਦਾ, ਗਰੀਬੀ ਚੱਕ ਹੋ ਜਾਂਦੀ ਇੱਕ ਵਾਰ ਵੀ।
ਹਾਂ, ਬੂਟੇ ਅਗਲੇ ਸਾਲ ਨੂੰ ਤਿਆਰ ਹੋ ਜਾਣੇ।
ਹੁਣੇ ਪੱਟ ਹੋਣੇ ਮੇਰੇ ਹਿਸਾਬ ਨਾਲ ਵੀ ਇਹ ਕਣਕ ਵੱਢ ਹੋਈ ਹੈ। ਲੈ। ਆ ਵੀ ਬੂਟੇ ਵਧੀਆ ਭਾਈ। ਆ ਰੇ ਜਿਹੜੀ ਇੱਕਣਾ ਠੰਡ ਜੀ ਆ ਜਾਂਦੀ, ਨਜ਼ਾਰਾ ਆ ਜਾਂਦਾ ਬੂਟਿਆਂ ਕਰਕੇ ਕਿ ਨਹੀਂ? ਆਏ ਆਏ ਰੌਣਕ ਜੀ ਆਪਣੇ ਮਾੜੀ ਹਵਾ ਠੰਡੀ।
ਪੂਰੀ ਪੂਰੀ।
ਲੈ, ਜੱਗਾ ਬਾਈ ਕੀ ਕਹਿ ਗਿਆ, ਕੋਈ ਕਰਨਾ ਹੈ ਘਰ ਖੋਲੂ ਆਏ ਹੋਏ ਤਾਂ।
ਸਰੋਂ ਨਾ ਕਢਾਉਣ ਲੱਗ ਜਾਵੇ ਕਿਤੇ।
ਨਹੀਂ, ਉਹ ਸਰਨ ਚਾਚਾ ਲੈਟਰ। ਹਾਂ,
ਉਹ ਗੰਨਾ ਜਿਹਾ ਰੱਖ ਲਿਆ ਪੁੱਤ ਤੁਸੀਂ, ਉਹ ਗੰਨਾ ਜਿਹਾ ਰੱਖ ਲਿਆ ਤੁਸੀਂ,
ਉਹ ਕੰਮ ਹੋ ਗਿਆ ਬਾਈ। ਮੁਰਗੀ ਫਾਰਮ 'ਚ ਮੁਰਗੇ ਦੇਖਣ ਆਏ ਤੇ ਰੋਟੀ ਵੀ ਨਹੀਂ ਖਾਧੀ ਭੁੱਖੇ ਭਾੜਿਆਂ ਨੇ, ਮੁਰਗੇ ਫੜ ਕੇ।
ਮੁਰਗੇ ਬਣ ਗਏ।
ਗੰਨਾ ਰੱਖ ਲਿਆ ਤੁਸੀਂ ਉਹ ਕਰਨ ਨੂੰ।
ਆਮਨੇ ਗੱਲ ਸੁਣ, ਮੁਰਗੇ ਮਿਲ ਗਏ?
ਉਹ ਨਹੀਂ ਜੀ। ਆ
ਆਪੇ ਭੱਗ ਗਿਆ ਦੇਖੋ ਬਾਈ।
ਉਹ ਇਹ ਬੰਦਾ ਇਹ ਰੋਟੀ ਵੀ ਨਹੀਂ ਖਾਣ ਦਿੱਤੀ ਇਹਨੂੰ, ਪਰੌਂਠੇ ਠੰਡੇ ਹੋ ਗਏ ਆਲੂ ਵਾਲੇ।
ਹਾਂ
ਉਹ ਰੋਟੀ ਹਾਜ਼ਮ ਦੇਖੀ ਕਿਆ ਵਧੀਆ ਹੋਣੀ ਆ।
ਮੈਂ ਕਿਹਾ ਰੋਟੀ ਖਾ ਕੇ ਨਹੀਂ ਆਇਆ।
ਇਹ ਤਾਂ ਜੇ ਲੰਗਰ ਚੱਲਦਾ ਹੋਵੇ ਨਾ, ਹੋਰੇ ਪਾਸੇ ਨੂੰ ਮੋੜ ਦਿੰਦਾ।
ਲੈ ਆਮਨੇ
ਹਾਂ।
ਇੱਕ ਦਿਨ ਲੰਗਰ ਚੱਲਦੇ, ਮੇਰਾ ਆੜੀ ਦਾ ਕਹਿੰਦਾ, ਬਾਈ ਖੜ ਜਾਓ, ਖੜ ਜਾਓ ਪੰਡਤ ਜੀ, ਖੜ ਜਾਓ।
ਗੱਲ ਸੁਣ,
ਮੈਂ ਕਿਹਾ ਉਹਨੇ ਖੜਾ ਲੈ ਸਾਲਾ 50 ਦੇ ਕੇ, ਕਹਿੰਦਾ ਆਉਂਦੇ ਹੋਏ ਸਹੀ, ਆਉਂਦੇ ਹੋਏ ਸਾਲਾ ਹੋਰ ਆ ਨੂੰ ਲਿਆਏ।
ਇਹ ਬਹੁਤ ਨਾ ਖਾਵੇ ਨਾ ਖਾਣ ਦਵੇ।
ਐਡਾ ਉਹ ਆ।
ਆਮਨੇ ਗੱਲ ਸੁਣ, ਇੱਕ ਉਹਦਾ ਮੁਰਗਿਆਂ ਦਾ ਪਾਪ, ਇੱਕ ਉਹਦੇ ਬੜਾ ਪਾਪ ਹੋਣਾ ਤਾਂ ਨਹੀਂ ਰੋਕਿਆ ਹੈਗਾ ਕਿ ਨਹੀਂ? ਉਹ ਨਹੀਂ, ਲੰਗਰ ਨਹੀਂ ਖਾਈਦਾ ਹੁੰਦਾ।
ਉਹ ਬਾਈ ਅੰਕਲ ਇੰਨਾ ਤਸਲਾ ਭਰਿਆ ਵਾ ਚੱਕਦਾ ਏ।
ਹਾਂ, ਹੈਗਾ 70 ਸਾਲ ਦਾ?
ਡੈਮੋ ਕਰਕੇ ਦਿਖਾ, ਡੈਮੋ ਕਰਕੇ ਦਿਖਾਵਾਂ ਇੰਨਾ।
ਆ ਚੱਕੀ ਹਾਂ।
ਨਹੀਂ ਹੈਗਾ 60 ਸਾਲ ਦਾ ਅੰਕਲ,
ਕੰਮ ਤਾਂ ਜਿੰਨਾ ਮਰਜ਼ੀ ਖਾ ਲਾ,
ਜ਼ੋਰ ਹੈਗਾ
ਅੰਕਲ ਦੀ ਉਮਰ ਕਿਆ ਹੈ? 30 ਸਾਲ ਦਾ ਹੈ।
ਅੰਕਲ। ਉਹ ਅੰਕਲ ਐਡੀ ਕਿੱਡਾ ਵਾਲੀ ਗੱਲ ਦਾ ਸਵੇਰੇ ਉੱਠ ਕੇ
ਮਾਲ ਬਿਨਾਂ ਕੰਮ ਨਹੀਂ ਚੱਲਦਾ ਹੈਗਾ।
ਬਾਲ ਬਿਨਾਂ ਕੰਮ ਨਹੀਂ ਚੱਲਦਾ ਹੈਗਾ।
ਸਵੇਰੇ ਮਾਲ ਖਾਦਾ ਵਾ, ਸ਼ਾਮ ਨੂੰ ਪਤਾ ਹੀ ਰਹਿੰਦਾ।
ਇਹ ਤਾਂ ਠੀਕ ਹੈ। ਰਾਤ ਵੀ ਦੇ ਦਿਓ ਇੱਕ ਤਸਲਾ ਦੇ ਦਿਓ, ਸਾਡਾ ਤਿੰਨਾਂ ਦਾ ਸਰ ਜਾਣਾ।
ਇੱਕ ਤਸਲਾ ਲੈ।
ਕਿਹੜਾ ਪੰਜਾ ਲਿਆਉਂਗੇ ਤੁਸੀਂ?
ਟੋਕੇ ਮਕਾਨ ਲਿਆਓਗੇ ਪੰਜਾ।
ਹੈਂ?
ਆਹ ਆਦਾ ਨਹੀਂ ਹੈ।
ਆਪਣੀ ਆਪਣੀ ਸ਼ਕਲ ਦਾ ਦਿਖਾ ਦੇ ਪਿੱਛੇ ਨੂੰ ਬੈਕ ਕੈਮਰਾ ਕਰਕੇ।
ਮੈਂ ਦੇਖ ਲਿਆ ਬਾਈ, ਹੈ ਕੰਮ ਔਖਾ ਹੈ। ਗਰਮੀ ਦੇ ਲੈ ਜਿਹੜਾ 45 ਚੱਲਦਾ
ਸਾਨੂੰ ਨਾਲ ਚਾਅ ਚੜਦਾ ਕੰਮ ਦੇ।
ਬਾਈ। ਤੁਸੀਂ ਹੁਣ ਕਿਆ ਪਤਾ ਕਿਆ ਕਰਦੇ ਰਾਤ ਨੂੰ।
ਅਸੀਂ ਬਜਰੀ ਚ ਟੱਕਰਾਂ ਮਾਰਦੇ ਜਾਂਦੇ ਆ।
ਔਰ ਇਹ ਦਲਵੀਰ ਨੇ ਵੀ ਕਹੀ ਚਲਾਈ ਵੀ ਹੈ। ਇਹ ਜਾਨੂੰ ਇੱਕ ਭਰ ਦਾ ਦੋ ਤਿੰਨ ਗੇੜੇ ਲਾਏ ਆਉਂਦਾ।
ਹਾਂ,
ਇਹ ਇੰਨਾ ਕੇ ਮਾਲ ਤਾਂ ਅੰਤ ਨਹੀਂ, ਦੋ ਦਿਹਾੜੀਆਂ ਦਾ ਖਿਆਲ ਰਹਿੰਦਾ ਇੰਨੇ ਕੁ ਨਾਲੇ।
ਅੰਕਲ ਇੰਨਾ ਕੁ ਖਾਧਾ ਤਾਂ ਸਵੇਰੇ।
ਨਹੀਂ ਨਹੀਂ, ਇੰਨਾ ਨਹੀਂ।
ਹਾਂ,
ਇਹ ਕਰ
ਉਹ ਜਾਲ ਬੜੀ ਆ ਗਈ ਜੜੀ।
ਜ਼ਿਆਦਾ ਆ ਗਿਆ ਤਾਂ।
ਇੰਨਾ ਕੁ।
ਸਾਨੂੰ ਵੀ ਨਸ਼ਾ ਦਿਖਾ ਦਿਓ ਕਿਆ ਚੀਜ਼ ਆ।
ਅੰਕਲ ਆਇਆ ਕਰ, ਮੈਨੂੰ ਐਡੀ ਗੋਲੀ ਪਾ।
ਉਹ ਨਸ਼ਾ ਕੁਝ ਨਹੀਂ ਕਰਦਾ ਬਾਈ, ਨਸ਼ਾ ਜਿਹੜਾ ਮਰਜ਼ੀ ਕਰ ਲਾ, ਉਹ ਕੁਝ ਨਹੀਂ ਕਰਦਾ।
ਹਾਂ, ਹਾਂ, ਲੋਕਾਂ ਦੇ ਕਰਦੇ ਆ।
ਜਿਹਨੂੰ ਕੰਮ ਦਾ ਨਸ਼ਾ ਏ
ਹਾਂ,
ਹਾਂ,
ਉਹ ਨਸ਼ਾ ਚੜਦਾ ਐ ਰੰਗ ਰੰਗ ਚ।
ਇੰਨਾ ਇੰਨਾ ਕੁ ਖਾਦਾ ਅੰਕਲ ਨੇ, ਇੰਨਾ ਕੁ।
ਨਹੀਂ ਠੇਕੇ ਟੁੱਟੇ ਲੋਕਾਂ ਨੇ ਚਾਰ ਚਾਰ ਪੇਟੀ ਚੱਕ ਲਈ, ਉਹ ਨਸ਼ਾ ਨਹੀਂ ਹੈਗਾ।
ਉਹ ਨਹੀਂ ਨਸ਼ਾ, ਉਹ ਨਸ਼ਾ ਨਹੀਂ, ਉਹ ਤਾਂ ਲਿਟਣ ਸੜਕਾਂ ਪਰ ਉਹ ਨਹੀਂ, ਕੰਮ ਦਾ ਨਸ਼ਾ।
ਹਾਂ, ਨਾ ਨਾ, ਉਹ ਬੰਦਿਆਂ ਨੇ
ਹਰੇਕ ਇਹ ਲੋਕ ਕਹਿੰਦੇ ਨੇ ਪੰਡਤ ਜੀ ਪੀ ਲਾ ਵਿਆਹਾਂ ਸ਼ਾਦੀਆਂ 'ਚ, ਪੀਣੇ ਨੂੰ ਕਿਹਾ ਮੇਰਾ ਸਰੀਰ ਮਾੜਾ, ਕਿੰਨਾ ਹੀ ਪੀ ਲਾ। ਮੈਂ ਗਾਰੰਟੀ ਦਿੰਦਾ, ਤੁਸੀਂ ਮੈਨੂੰ ਇੰਨਾ ਕੋਈ ਪੈਗ ਪਿਲਾ ਦਿਓ, ਜੇ ਨਾ ਚੱਕ ਕੇ ਲਿਆਉਂ ਘਰ ਨੂੰ ਜਾਂ ਮਰੇ ਜਾਊਂਗਾ ਬਸ।
ਅੰਕ ਲੈ,
ਹਾਂ, ਕੁਦਰਤੀ ਆ ਬਸ।
ਉਹ ਅੰਕਲ ਜਵਾਨੀ ਚ ਢੋਲਾਂ ਨੇ ਢੋਲ ਪੀ ਗਿਆ, ਹੁਣ ਦੇ ਗੱਲਾਂ ਕਿਹੋ ਜਿਹਾ ਕਰਦਾ ਏ।
ਹਾਂ, ਨਹੀਂ ਉਹ ਨਹੀਂ ਨਹੀਂ ਨਹੀਂ,
ਹਾਂ
ਉਹ ਜੱਗੇ, ਕੱਲ ਮੈਂ ਚੰਡੀਗੜ੍ਹ ਗਿਆ, ਅੰਕਲ ਕਹਿੰਦਾ ਜੌਂ ਦਾ ਪਾਣੀ ਲਈ।
ਉਹ ਤਾਂ ਚੱਲ ਕੋਈ ਉਹ ਗੱਲ ਹੋਰ ਆ ਵੀ ਉਹ ਦਾਰੂ ਨਹੀਂ। ਦਾਰੂ ਕਿਹੜੇ ਅਸੀਂ ਕੈਨੇਡਾ ਤੋਂ ਆਏ ਆ, ਦੁੱਗਰੀ ਟੱਪ ਕੇ ਪਿੰਡ ਆ ਸਾਡਾ, ਪੁੱਛ ਲਓ ਵੀ ਪਹਿਲਾਂ ਤੇ ਲਾਣੇਦਾਰੀ ਕਰੀਏ, ਜਮਾ ਹੀ ਨਹੀਂ।
ਨਹੀਂ, ਇੱਕ ਗੱਲ ਹੈ, ਜਾਂ ਠੇਕੇ ਟੁੱਟਣੇ ਦੇ ਚਾਅ ਦੇ ਲੈ ਕਿੰਨਾ ਦਾ ਲੋਕਾਂ ਨੂੰ 4 ਦਿਨ ਪਹਿਲਾਂ।
ਯਾਰ ਉਹ ਨਸ਼ਾ ਨਹੀਂ ਹੈਗਾ, ਕੰਮ ਦਾ ਨਸ਼ਾ ਹੁੰਦਾ ਜਿਹੜਾ, ਉਹ ਚੜਦਾ ਰਗ ਰਗ ਚ।
ਹਾਂ
ਹਾਂ ਬਸ,
ਚਲੋ ਤੂੰ ਪਹਿਲਾਂ ਇਹ ਦੱਸ ਕਰੈਕਸ਼ਨ ਵਾਲਾ ਦਾ ਨੰਬਰ ਕਿੰਨਾ, ਉਹਨੂੰ ਕਹਿਣਾ ਇਹਨਾਂ ਨੂੰ ਬਜਰੀ ਨਾ ਭਰੀ ਅੱਗੇ ਤੇ ਕੰਮ ਤਾਂ ਲਿਆ ਨਹੀਂ ਹੈਗਾ।
ਨਸ਼ਾ ਕਰਕੇ ਕੋਈ ਕੰਮ ਕਰਦਾ ਦੇਖਿਆ? ਉਹ ਇਹਦਾ ਬਜਰੀ ਜੋ ਸਰਨਾ ਵੀ ਨਹੀਂ ਦਾ, ਹਾਸੇ ਕੈਂਸਲ ਹੋ ਗਏ ਬਜਰੀ ਵਾਲੇ।
ਹਾਂ,
ਫਾਰਸ ਕੈਂਸਲ ਹੋ ਗਏ ਦਬੱਲੇ ਤੇ।
ਧੱਕਾ ਕਰਿਆ ਤੁਸੀਂ ਯਾਰ।
ਕੋਈ ਨਹੀਂ,
ਸਿੱਧੂ ਨੂੰ ਬੁਲਾ ਲੈਂਦੇ, ਮੈਂ ਤਾਂ ਆਪ ਢੇਰ ਸਿੱਧੂ ਦੇ ਜੇਸੀ ਨੂੰ ਬੁਲਾਤਾ।
ਹੁਣ ਬਾਈ ਆਮਨੇ ਇਹਨਾਂ ਨੂੰ ਇੱਕ ਜੇਸੀਬੀ ਦਵਾ ਦੇ। ਇਹ
ਉਹ ਐ ਹੋ ਗਈ ਨਹੀਂ ਢੇੜ ਦੀ ਗੱਲ ਨਹੀਂ, ਲਾ ਹੀ ਦੇਣਾ ਤਾਂ ਇੱਟ ਬਚ ਰਹੀ 3000, ਟਰਾਲਾ ਭਰਿਆ ਖੜਾ ਤਾਂ ਦਸੰਬਰ ਦਾ, ਫਿਰ ਉਹ 3000 ਉੱਥੇ ਪੀਸ ਤੀ। ਚੱਕਰ ਆ ਪੈ ਗਿਆ, ਉਹ ਇੱਟ ਨੂੰ ਕਿੱਥੇ ਰੱਖਦੇ ਫਿਰ?
ਆਮਨੇ ਗਲਾਸ ਦਿਖਾਈ, ਉਹ ਕਿੱਥੇ ਹੈ?
ਉਹ ਦੇਖ 50 ਰੁਪਏ ਦਾ ਨੁਕਸਾਨ ਕਰਤਾ ਉਹਦੇ ਹੀ।
ਯਾਰ ਡਰਾਈਵਰ ਦੇਖ ਲੈ।
ਕੱਪੜੇ ਤਾਂ ਐ ਪਾਏ ਪਰ ਮੈਂ ਦਿਖਦਾ ਤਾਂ ਹੈ ਨਹੀਂ ਕੁਛ। ਬਾਈ ਆ 56 30 ਦਾ ਕਾਰਨਾਮਾ ਏ, ਭਾਰਾ ਕਿੰਨਾ ਏ।
ਮਾਸੜ
ਹਾਂ ਲੈ।
ਮਾਸੜ
ਅੰਕਲ ਚਾਹ ਪਾਈ ਇਹਦੇ ਮੈਂ ਚਾਹ ਪੀਣੀ।
ਬਿੰਦੂ 17,500।
ਲਓ ਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬੰਦਿਆਂ ਨੇ ਗੰਨਾ ਅੱਜ ਲੱਦਦਾ ਸਾਰੇ ਹੀ ਖੇਤ ਮਾ, ਸਾਨੂੰ ਹੈਗਾ ਤਾਂ ਵੀ ਘੱਟੇ ਹੋਊਗਾ, ਪਰ ਗੰਨਾ ਬਹੁਤ ਹੈ। ਬਾਕੀ ਟਰੈਕਟਰ ਵੀ ਫਿਰ ਤੈਨੂੰ ਪਤਾ ਹੀ ਹੈ, ਜਮਦੂਤ ਦਾ ਝੋਟਾ ਏ। ਇਹ ਟੋਏ ਹੈ, ਚੂਹੇ ਦਾ ਖੱਡਾ ਬਾਈ ਖੇਤ ਮਾ। 4x4 ਦਾ ਫਰਕ ਤਾਂ ਹੈਗਾ ਏ। ਗੰਨਾ ਸਾਨੂੰ ਐ ਤਾਂ ਵੀ ਅੱਜ ਘੱਟ ਆ, ਗੰਨਾ ਫੁੱਲ ਹੈ। ਉਹ ਗੇਲੇ ਗੰਨਾ ਘੱਟ ਹੈ ਹੈਂ? ਗੰਨਾ ਬਾਈ ਅਸੀਂ ਗੈਸ ਲਾਇਆ ਤਾਂ ਵੀ 70 ਕੁ ਕੁਆਂਟਲ ਹੋਣਾ, ਪਰ ਗੰਨਾ 100 ਪਾਰ ਹੈ। ਦੇਖਦੇ ਕਿਆ ਬਣਦਾ। ਕੜਾ ਪਾਉਣਾ ਬਾਈ,
ਮੈਂ ਪਾ ਦੇ ਕਿਹੜਾ ਅੱਪਰ ਤੇ ਗੁੱਲਾ ਪਾ ਦੇ।
ਥੱਲੇ ਕਰ ਮੜੀ।
ਥੱਲੇ ਪਿੰਨ ਪਾ ਦੇ।
ਥੋੜਾ ਜਿਹਾ ਪਿੱਛੇ ਨੂੰ ਹੋਣਾ।
ਪੈ ਜਾਣਾ, ਪੈ ਜਾਣਾ, ਪੈ ਜਾਣਾ। ਪੈ ਗਿਆ ਓਏ। ਹਲਾ ਦੇ ਮਾੜਾ ਜਿਹਾ। ਲਿਫਟ ਛੱਡ ਦੇ। ਪਿੰਨ ਪਾ ਦੇ ਉਹਨੇ ਥੱਲੇ ਟੂਲ।
ਤਿੰਨ ਨਹੀਂ ਬਾਈ, ਤਿੰਨ ਕਿੱਥੇ?
ਪਾ ਲਾ, ਪਾ ਲਾ।
ਤਿੰਨ ਪਾ ਲੈਂਦੇ ਆ।
ਹਾਂ, ਪਾਉਣਾ ਟੋਚਨ। ਹੈਂ, ਦੇਖ ਲੈ ਗੰਨਾ ਬਹੁਤ ਹੈ ਤੇ ਮਰਜ਼ੀ ਹੈ ਤੇਰੀ।
ਇੱਟਾਂ ਚੱਕ ਦਿਓ।
ਹੈਂ, ਉਹ ਲਾ ਫੱਟਾ ਜਾ ਵੀ ਨਾ। ਉਹਨੇ ਲਿਆ ਮੋਟਰਸਾਈਕਲ ਓਏ। ਕਹਿੰਦਾ ਇੱਟਾਂ ਚੱਕ ਲਿਓ ਬੰਦਾ ਸਾਡਾ। ਬੰਦੇ ਘੱਟ ਆ ਅਸੀਂ ਅੱਜ। ਜਾਨ ਹੈਗੀ?
ਜਾਨ ਹੈਗੀ, ਚੜ ਗਿਆ।
ਚੜਾ ਹੋਇਆ ਉਹਨੇ?
ਨਾ, ਜਮਾਂ ਵੀ ਨਹੀਂ।
ਹਾਂ, ਉਹ ਬਾਈ ਚਾਰ ਟਾਇਰਾਂ ਦਾ ਫਰਕ ਹੈਗਾ ਏ।
ਹਾਂ,
ਕਿਆ ਏ?
ਤੂੰ ਗੱਡੀਆਂ ਮੈਂ ਕਿਹਾ ਲੰਘ ਜੀਏ।
ਚਾਰ ਟਾਇਰਾਂ ਦਾ ਫਰਕ ਹੈਗਾ ਨਾ।
ਬਹੁਤ ਫਰਕ ਹੈ ਬਾਈ ਚਾਰ ਟਾਇਰਾਂ ਦਾ।
ਹੈਂ? ਉਹ ਵੀ ਪਤਾ ਵੀ ਲੱਗਿਆ ਤੇ ਆਪਾਂ ਹੁਣ ਟੋਚ ਲਵਾਉਂਦੇ ਨੇ।
ਜਮਾਂ ਵੀ ਨਹੀਂ ਖੜਾ ਹੋਇਆ। ਹਾਂ।
ਭਾਈ ਗੰਨਾ ਕਾਫੀ ਹੈ, ਕੋਲ ਆ ਕੇ ਪਤਾ ਲੱਗਦਾ ਏ। ਉਹਨੇ ਕਹਾ ਉਹਦੇ ਉੱਪਰ ਤਾਰਾਂ ਲੱਗਣੇ ਨੂੰ ਫਿਰਦਾ ਏ। ਵਧੀਆ ਲੱਦਿਆ, ਵਧੀਆ ਬੰਦਿਆਂ ਨੇ ਦਾਬੂ ਪੂਰਾ।